ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਮਸ਼ੀਨਰੀ ਸਪਲਾਈ ਕਰਨ 'ਚ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ 2017 ਦਾ ਫੈਸਲਾ ਹੈ, GHI part ਉਹਦਾ ਪੜ੍ਹ ਲਓ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਕਿਸਾਨ ਨੇ ਇਹ ਇੱਕ ਹਫ਼ਤਾ ਵੱਧ ਤੋਂ ਵੱਧ ਇਹ ਮਸ਼ੀਨਰੀ ਜਿਹੜੀ ਹੈ ਪਰਾਲੀ ਸੰਭਾਲਣ ਵਾਲੀ ਵਰਤੋਂ 'ਚ ਆਉਂਦੀ ਹੈ। 86% ਫਾਰਮਰਸ ਦੇ ਕੋਲ ਲੈਂਡ ਹੋਲਡਿੰਗ 5 ਏਕੜ ਤੋਂ ਘੱਟ ਹੈ। ਤੇ ਇਸ ਕਰਕੇ ਤੁਸੀਂ 5 ਏਕੜ ਤੋਂ ਘੱਟ ਵਾਲਿਆਂ ਨੂੰ ਫ੍ਰੀ ਆਫ ਕਾਸਟ, ਇਹ ਤੋਂ ਵੱਧ ਵਾਲਿਆਂ ਨੂੰ 50% ਕਾਸਟ ਦੇ ਉੱਤੇ ਮਸ਼ੀਨਰੀ ਸਪਲਾਈ ਕਰੋ। ਸਰਕਾਰ ਬੁਰੀ ਤਰ੍ਹਾਂ ਫੇਲ ਹੋਈ। ਕੁਝ ਮਸ਼ੀਨਰੀ ਕਾਗਜ਼ਾਂ 'ਚ ਵੇਚਤੀ। ਥੋੜ੍ਹੇ 2 ਸਾਲ ਪਹਿਲਾਂ ਇਹਦਾ ਰੌਲਾ ਪਿਆ, ਮੀਡੀਆ 'ਚ ਬਹੁਤ ਹਾਈਲਾਈਟ ਹੋਇਆ। ਸਰਕਾਰ ਨੇ ਕਿਹਾ ਇਹਦੀ ਜਾਂਚ ਕਰਾਂਗੇ, ਪਤਾ ਨਹੀਂ ਕਿੱਥੇ ਗਈ ਉਹ ਜਾਂਚ, ਕਿਸੇ ਕਿਹੜੇ ਖੂਹ ਖਾਤੇ ਚਲੀ ਗਈ। ਬੇਲਰਸ ਅੱਜ ਜਿੰਨੀ ਸਾਡੀ ਰਿਕੁਆਇਰਮੈਂਟ ਹੈ ਉਹਦਾ 40% ਬੇਲਰਸ ਨੇ ਪੰਜਾਬ ਵਿੱਚ। ਪਰਾਲੀ ਨੂੰ ਕਿਵੇਂ ਸੰਭਾਲਿਆ ਜਾਊਗਾ ਜੀ ਜੇ ਬੇਲਰਸ ਹੀ ਨਹੀਂ ਸਰਕਾਰ ਨੇ ਪ੍ਰੋਵਾਈਡ ਕੀਤੇ? ਤੇ ਫਿਰ ਇਖਲਾਕੀ ਤੌਰ ਤੇ ਸਰਕਾਰ ਕਿੱਥੇ ਖੜ੍ਹੀ ਹੈ? ਕਿਉਂ ਕਿਸਾਨ ਨੂੰ ਸਜ਼ਾ ਦਿੰਦੀ ਹੈ ਜੀ? ਜੇ ਇਹਨਾਂ ਨੇ ਬੇਲਰਸ ਹੀ ਨਹੀਂ ਪ੍ਰੋਵਾਈਡ ਕਰਨੇ ਤਾਂ ਕਿਸਾਨ ਕਿੱਥੇ ਜਾਵੇ? ਸਾਡੀ ਵਿੰਡੋ ਛੋਟੀ ਹੈ, ਝੋਨਾ ਵੱਢਣ ਤੋਂ ਬਾਅਦ ਫੌਰਨ ਅਸੀਂ ਕਣਕ ਬੀਜਣੀ ਹੈ ਤੇ ਸਜ਼ਾ ਕਿਸਾਨ ਨੂੰ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਸਰਕਾਰ ਆਪਣੀ ਗਲਤੀਆਂ ਨੂੰ ਅਮੈਂਡ ਕਰੇ, ਕਿਸਾਨ ਨੂੰ ਸਜ਼ਾ ਦੇਣੀ ਬੰਦ ਕਰੇ, ਜਾਂ ਤਾਂ ਬੇਲਰਸ ਪ੍ਰੋਵਾਈਡ ਕਰਕੇ ਵਿਦਇਨ 1 ਵੀਕ ਸਾਰੀ ਜਿਹੜੀ ਪਰਾਲੀ ਆ ਉਹਨੂੰ ਸਾਂਭੇ। ਇਹਦੀ ਉਹ ਡਿਊਟੀ ਆ। ਔਰ ਈਵਨ ਉਹਨਾਂ ਨੇ ਤਾਂ ਇੱਥੇ ਤੱਕ ਲਿਖਿਆ, ਜਿਹੜੀ ਪਾਲਿਸੀ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲਸ ਨੇ, ਵੀ ਜਿਹੜੇ ਜਿਹੜੇ ਬੇਲਰਸ ਬੇਲਸ ਬਣਾਉਣਗੇ ਔਰ ਉਹਨੂੰ ਸੰਭਾਲਣਾ, ਕਿੱਥੇ ਲਿਜਾਣਾ, ਇਹ ਡੀਸੀ ਦੀ ਜ਼ਿੰਮੇਵਾਰੀ ਹੈ ਆਪਣੇ ਜ਼ਿਲ੍ਹੇ ਵਿੱਚ ਸਾਰੀ ਪਰਾਲੀ ਕਿੱਥੇ ਲਿਜਾਣੀ ਹੈ। ਤੇ ਜੇ ਇਹਨਾਂ ਤੇ ਬੇਲਸ ਹੀ ਨਹੀਂ ਬਣਦੀਆਂ ਤੇ ਸਜ਼ਾ ਕਿਸਾਨ ਨੂੰ ਦੇ ਜੋ, ਉਹਨਾਂ ਤੇ ਪਰਚੇ ਦਰਜ ਕਰੀ ਜਾਓ, ਉਹਨਾਂ ਨੂੰ ਜੁਰਮਾਨਾ ਕਰੀ ਜਾਓ। ਤੇ ਆਲਰੇਡੀ ਕਿਸਾਨ ਡੁੱਬ ਗਿਆ, ਉਹ 25,000 ਕਰੋੜ ਦਾ ਪੰਜਾਬ ਨੂੰ ਲਾਸ ਹੋ ਗਿਆ। ਤੇ ਫਿਰ ਕੇਂਦਰ ਸਰਕਾਰ ਨੂੰ ਦੇਖਣਾ ਪਏਗਾ, ਜੇ ਪੰਜਾਬ ਨੂੰ ਤੁਸੀਂ ਗ੍ਰੇਨ ਬਾਊਲ ਆਫ ਇੰਡੀਆ ਕਹਿੰਦੇ ਹੋ ਤਾਂ ਫਿਰ ਗ੍ਰੇਨ ਬਾਊਲ ਨੂੰ ਬਚਾ ਲਓ, ਇਹਨੂੰ ਮਰਨ ਨਾ ਦਿਓ। ਬਹੁਤ ਬਹੁਤ ਧੰਨਵਾਦ।
ਬੈਠੇ ਨੇ ਬਲਦੇਵ ਸਿੰਘ ਨਿਹਾਲਗੜ੍ਹ ਬੈਠੇ ਆ, ਸਤਨਾਮ ਸਿੰਘ ਅਜਨਾਲਾ ਬੈਠੇ ਨੇ, ਹਰਦੇਵ ਸਿੰਘ ਸੰਧੂ ਜੀ ਬੈਠੇ ਨੇ, ਇਹ ਸਾਡੇ ਨਾਲ ਬੈਠੇ ਨੇ। ਅੱਜ ਜਿਹੜੇ ਕੋਈ ਫੈਸਲੇ ਲਏ ਗਏ ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਉਹਦੇ ਵਿੱਚ ਜਿਹੜਾ ਸਾਡਾ ਅੱਜ ਸੀਜ਼ਨ ਚੱਲ ਰਿਹਾ, ਝੋਨੇ ਦਾ ਸੀਜ਼ਨ, ਜਿਹੜਾ ਮੇਨ ਸੀਜ਼ਨ ਹੁੰਦਾ ਕਿਸਾਨਾਂ ਦਾ, ਉਹਦੇ 'ਚ ਇੱਕ ਬੜੀ ਵੱਡੀ ਪਹਿਲਾਂ ਸਾਨੂੰ ਮਾਰ ਪਈ ਆ। ਪਹਿਲਾਂ ਸਾਨੂੰ ਹੜ੍ਹਾਂ ਕਰਕੇ ਜਿਹੜਾ ਸਾਡਾ 4 ਲੱਖ 5 ਲੱਖ ਜਿਹੜਾ ਸਾਡਾ ਏਕੜ ਆ ਉਹ ਤਬਾਹ ਹੋ ਗਿਆ ਫਸਲ ਦਾ। ਉਦੋਂ ਬਾਅਦ ਝਾੜ 'ਚ ਸਾਨੂੰ ਵੱਡੀ ਮਾਰ ਪੈ ਰਹੀ ਆ। 10 ਤੋਂ 15 ਕੁਆਂਟਲ ਜਿਹੜਾ ਸਾਡਾ ਇੱਕ ਏਕੜ ਦਾ ਝਾੜ ਆ ਉਹ ਘਟ ਰਿਹਾ। ਕਈ ਕਈ ਜਗ੍ਹਾ 'ਤੇ ਤਾਂ 5-7 ਕੁਆਂਟਲ ਵੀ ਹੀ ਏਕੜ ਦੇ ਵਿੱਚੋਂ ਨਿਕਲ ਰਿਹਾ।
ਅਸੀਂ ਸਰਕਾਰ ਤੋਂ ਫੌਰੀ ਤੌਰ ਤੇ ਇਹਦੇ ਮੁਆਵਜ਼ੇ ਦੀ ਮੰਗ ਕੀਤੀ ਆ ਵੀ ਸਾਨੂੰ ਫੌਰੀ ਤੌਰ ਤੇ ਇਹਦਾ ਜਿਹੜਾ ਝਾੜ ਸਾਡਾ ਘੱਟ ਨਿਕਲਦਾ, ਉਹਦਾ ਮੁਆਵਜ਼ਾ ਸਾਨੂੰ ਸਰਕਾਰ ਦੇਵੇ। ਮੁਆਵਜ਼ਾ ਦੇਣ ਦੀ ਬਜਾਏ ਸਰਕਾਰ ਸਾਨੂੰ ਇੱਕ ਪਰਾਲੀ ਦੀ ਜਿਹੜੀ ਵੱਡੀ ਸਮੱਸਿਆ ਹਰੇਕ ਸਾਲ ਆਉਂਦੀ ਆ, ਕੋਈ ਉਹ ਪਹਿਲੇ ਸਾਲ ਨਹੀਂ ਹੈ। ਅਸੀਂ ਬੜੇ ਚਿਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਇਹਦੀ ਸਾਂਭ ਕਰੇ ਜਾਂ ਸਾਨੂੰ ਜਿਹੜੀਆਂ NGT ਦੀਆਂ ਹਦਾਇਤਾਂ ਮੁਤਾਬਕ ਸਾਨੂੰ ਪੈਸੇ ਦੇਵੇ, ਡਾਇਰੈਕਟ ਸਬਸਿਡੀ ਦੇਵੇ। ਸਰਕਾਰ ਨੇ ਮਸ਼ੀਨਰੀਆਂ ਦਿੱਤੀਆਂ ਨੇ ਜਿਹੜੀਆਂ ਕਿ ਛੋਟੇ ਕਿਸਾਨਾਂ ਦੇ ਕੋਲ ਨਹੀਂ ਪਹੁੰਚੀਆਂ। ਜਿਹੜੇ ਬੇਲਰ ਜਾਂ ਉਹ ਚੀਜ਼ਾਂ ਮਸ਼ੀਨਾਂ ਵੀ ਪਹੁੰਚੀਆਂ ਨੇ, ਉਹ ਵੀ ਜਿਹੜੀਆਂ ਪਿਛਲੀ ਸਰਕਾਰ ਵੇਲੇ ਕਾਫੀ ਵੱਡਾ ਗਬਨ ਸਾਹਮਣੇ ਆਇਆ ਸੀ, ਪਰ ਉਹ ਕਿਸੇ ਨੇ ਉਜਾਗਰ ਨਹੀਂ ਕੀਤਾ। ਹਜ਼ਾਰਾਂ ਜਿਹੜਾ ਬੇਲਰ ਸੀਗਾ, ਉਹ ਇਸ ਤਰ੍ਹਾਂ ਹੀ ਸਬਸਿਡੀਆਂ ਲੈ ਲਈਆਂ ਗਈਆਂ ਸੀਗੀਆਂ। ਉਹਦੀ ਦੁਬਾਰਾ ਇਨਕੁਆਇਰੀ ਕਰਨੀ ਚਾਹੀਦੀ ਆ। ਜਿਹੜੇ ਅੱਜ ਵੀ ਬੇਲਰ ਚੱਲਦੇ ਆ, ਜਦ ਵੀ ਅਸੀਂ ਕਿਤੇ ਧਰਨੇ ਲਾਉਂਦੇ ਆ ਤਾਂ ਉਹ ਬੇਲਰ ਹੀ ਮੌਜੂਦ ਨਹੀਂ ਹੈਗੇ ਪਿੰਡਾਂ ਦੇ ਵਿੱਚ। ਉਹ ਜਨਤਕ ਕਰਨੇ ਚਾਹੀਦੇ ਆ, ਉਹਨਾਂ ਦੇ ਬੋਰਡ ਲਗਾਉਣੇ ਚਾਹੀਦੇ ਆ ਵੀ ਕਿਹੜੇ ਬੰਦੇ ਕੋਲ ਬੇਲਰ ਆ, ਕਿਹਨੇ ਸਬਸਿਡੀ ਲਈ ਆ। ਤੇ ਅੱਜ ਬੇਲਰਾਂ ਵਾਲੇ ਵੀ ਜਿਹੜੀ ਵੱਡੀ ਲੁੱਟ ਸਾਡੀ ਕਰ ਰਹੇ ਆ, 1000 ਤੋਂ 2000 ਰੁਪਈਆ ਜਿਹੜਾ ਦੇ ਦਿੰਦਾ ਕਿਸਾਨ, ਉਹਦੇ ਹੀ ਜਾ ਕੇ ਜਿਹੜੀਆਂ ਪਰਾਲੀ ਦੀਆਂ ਉਹ ਪੰਡਾਂ ਬਣਾਉਂਦੇ ਆ। ਉਹ ਸਰਕਾਰ ਨੂੰ ਫੌਰੀ ਤੌਰ ਤੇ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਤੇ ਦੂਸਰਾ ਅਸੀਂ ਇਹ ਵੀ ਕਹਿੰਦੇ ਆ ਵੀ ਜਿਹੜੀ ਕਿਸਾਨ ਆ, ਕੋਈ ਅੱਗ ਆਪ ਨਹੀਂ ਲਾਉਂਦਾ, ਮਜਬੂਰੀ ਨੂੰ ਲਾਉਂਦਾ, ਕਿਉਂਕਿ ਕਣਕ 'ਚ ਬੜੇ ਥੋੜ੍ਹੇ ਦਿਨ ਰਹਿ ਗਏ ਨੇ, ਕਿਸੇ ਨੇ ਆਲੂ ਲਾਉਣੇ ਆ, ਸਬਜ਼ੀ ਲਾਉਣੀ ਆ, ਜਦ ਸਾਨੂੰ ਬੇਲਰ ਦਾ ਪ੍ਰਬੰਧ ਨਹੀਂ ਹੋਊ ਤਾਂ ਮਜਬੂਰੀ 'ਚ ਕਿਸਾਨ ਅੱਗ ਲਾਉਂਦਾ, ਪਰ ਅਸੀਂ ਅੱਗ ਦੇ ਹੱਕ ਦੇ ਵਿੱਚ ਨਹੀਂ ਹੈਗੇ। ਇਸ ਲਈ ਸਰਕਾਰ ਸਾਡੇ ਬੇਲਰਾਂ ਦਾ ਇੰਤਜ਼ਾਮ ਕਰੇ ਤੇ ਸਾਨੂੰ ਸਿੱਧੀ ਸਬਸਿਡੀ ਜਿਹੜੇ ਆ ਸਾਡੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇਹ ਪਾਉਣੀ ਚਾਹੀਦੀ ਆ। ਜਿਹੜੇ ਬਾਕੀ ਜਿਹੜੇ ਅੱਜ ਪ੍ਰੋਗਰਾਮ ਨੇ, ਜਿਵੇਂ ਗੰਨੇ ਦੀ ਪੇਮੈਂਟ, ਇਹ ਸਰਕਾਰ ਕਹਿੰਦੀ ਹੁੰਦੀ ਸੀ ਵੀ 48 ਘੰਟਿਆਂ 'ਚ, 72 ਘੰਟਿਆਂ 'ਚ ਗੰਨਾ ਵੇਚ ਕੇ ਜਾਇਆ ਕਰੋਗੇ ਤਾਂ ਤੁਹਾਡੇ ਘਰਾਂ 'ਚ ਪੇਮੈਂਟ ਆ ਜੂ। ਅੱਜ ਵੀ ਜਿਹੜੀ ਪੇਮੈਂਟ ਆ ਸਾਡੀ ਕੋਆਪਰੇਟਿਵ ਮਿੱਲਾਂ ਵੱਲ 96.65 ਕਰੋੜ ਰੁਪਏ ਦੀ, ਉਹ ਅੱਜ ਵੀ ਬਕਾਇਆ ਪਈ ਆ। ਉਹ ਸਰਕਾਰ ਫੌਰੀ ਤੌਰ ਤੇ ਪਾਵੇ। ਤੇ ਇਹ ਕਹਿੰਦੇ ਹੁੰਦੇ ਸੀ ਵੀ ਰੇਟ ਵੀ ਅਸੀਂ ਸਾਰਿਆਂ ਨਾਲੋਂ ਵੱਧ ਦੇਵਾਂਗੇ। ਰੇਟ ਵੀ ਅਸੀਂ ਕਹਿੰਦੇ ਵੀ 450 ਰੁਪਏ ਪਰ ਕੁਆਂਟਲ ਰੇਟ ਦਾ ਐਲਾਨ ਕਰੇ। ਤੇ ਮਿੱਲਾਂ ਚਲਾਉਣ ਦਾ ਵੀ ਅਜੇ ਤੱਕ ਇਹਨਾਂ ਨੇ ਕੋਈ ਐਲਾਨ ਨਹੀਂ ਕੀਤਾ। ਅਸੀਂ ਕਹਿੰਦੇ ਹਾਂ ਵੀ 15 ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮਿੱਲਾਂ ਨੇ ਉਹ ਚੱਲਣੀਆਂ ਚਾਹੀਦੀਆਂ, ਤਾਂ ਕਿ ਜਿਹੜੀਆਂ ਗੰਨੇ ਦੀ ਜਗ੍ਹਾ ਤੇ ਅਸੀਂ ਉਹ ਕਣਕ ਲਗਾ ਸਕੀਏ। ਦੂਸਰੀ ਜਿਹੜੀਆਂ ਅੱਜ ਫੈਸਲੇ ਹੋਏ ਨੇ, ਉਹਦੇ ਵਿੱਚ ਜਿਹੜਾ 4 ਨਵੰਬਰ ਨੂੰ DC ਸਾਹਿਬਾਨਾਂ ਨੂੰ ਅਸੀਂ ਮੰਗ ਪੱਤਰ ਦੇਵਾਂਗੇ ਜਿਹੜੀ ਸਾਡੀ ਲੁੱਟ ਹੋਈ ਆ, ਤੇ ਇੱਕ ਬਿਜਲੀ ਸੋਧ ਬਿੱਲ ਆ ਗਿਆ, ਉਹਦੇ ਬਾਰੇ ਜਗਮੋਹਨ ਜੀ ਦੱਸਣਗੇ ਤੇ ਉਹਦੇ ਲਈ ਧਰਨੇ ਦੇਵਾਂਗੇ। ਤੇ ਜਿਹੜਾ 26 ਨਵੰਬਰ ਆ ਸਾਡਾ, ਉਹ ਚੰਡੀਗੜ੍ਹ ਜਿਹੜਾ ਵੱਡਾ ਧਰਨਾ, ਉਹ ਜਿਉਂ ਦੀ ਤਿਉਂ ਕਾਇਮ ਨੇ। ਬਾਕੀ ਮੇਰੇ ਸਾਥੀ ਹੁਣ ਜਗਮੋਹਨ ਜੀ ਜਿਹੜੇ ਆ ਉਹ ਬਿਜਲੀ ਸੋਧ ਬਿੱਲ ਬਾਰੇ ਦੱਸਣਗੇ। ਧੰਨਵਾਦ।
ਉਹ ਚਿੱਠੀ ਵਾਲੀ।
ਚਿੱਠੀ ਬਾਰੇ।
ਜਿਹੜਾ ਬਿਜਲੀ ਸੋਧ ਬਿੱਲ ਆ, ਸੰਯੁਕਤ ਕਿਸਾਨ ਮੋਰਚਾ ਸਮਝਦਾ ਹੈ ਕਿ ਕੇਂਦਰ ਸਰਕਾਰ ਨੂੰ ਅਸੀਂ ਹਰਾਇਆ ਸੀ, ਪਰ ਕੇਂਦਰ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ ਹੈ। ਬਿਜਲੀ ਦੇ ਵਿੱਚ ਬਿੱਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਮੈਂਡਮੈਂਟ ਕਰਨ ਨਾਲ ਉਹਨੇ ਸਾਨੂੰ ਇਹ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਨਾਲ, ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਨਾਲ ਸਲਾਹ ਕਰਾਂਗੇ। ਇਹ ਸਮਝੌਤਾ ਜਿਹੜਾ ਸਾਡੇ ਕੋਲ ਰਿਟਨ ਆ ਕੇਂਦਰ ਸਰਕਾਰ ਨਾਲ, ਉਹਦੀ ਵੱਧ ਸੀ, ਪਰ ਇਹਨੇ ਚੁੱਪ ਚਪੀਤੇ ਪਾਰਲੀਮੈਂਟ ਚੋਂ ਪਾਸ ਕਰਕੇ ਹੁਣ ਸੂਬਿਆਂ ਕੋਲ ਸਲਾਹ ਲਈ 9 ਨਵੰਬਰ ਤੱਕ ਭੇਜਤਾ। ਅਸੀਂ ਪਹਿਲਾਂ ਤੋਂ ਉਹਦਾ ਵਿਰੋਧ ਕਰਦੇ ਆ ਰਹੇ ਹਾਂ ਔਰ ਇਹ ਵਿਰੋਧ ਲਗਾਤਾਰ ਜਾਰੀ ਰਹੂਗਾ। ਅਗਲਾ ਹਫਤਾ ਅਸੀਂ ਪਿੰਡ ਪੱਧਰ ਤੇ ਘੱਟੋ ਘੱਟ 1 ਲੱਖ ਮਤਲਬ ਵੀ ਅਪੀਲ ਸਮਝ ਲਓ, ਵਾਰਨਿੰਗ ਪੱਤਰ ਸਮਝ ਲਓ, ਅਸੀਂ ਪਿੰਡਾਂ ਦੇ ਲੋਕਾਂ ਦਾ ਇਕੱਠ ਕਰਕੇ, ਜਿਸ 'ਚ ਆਮ ਲੋਕ ਸ਼ਾਮਲ ਹੋਣਗੇ, ਕਿਸਾਨ ਜਥੇਬੰਦੀਆਂ ਉਹਦੀ ਅਗਵਾਈ ਕਰਨਗੀਆਂ, ਉਹ ਅਸੀਂ ਉਹਨਾਂ ਨੂੰ ਈਮੇਲ ਔਰ ਐਡਰੈਸਾਂ ਦੇ ਉੱਤੇ ਵੱਡੀ ਪੱਧਰ ਤੇ ਭੇਜਾਂਗੇ ਕਿ ਪੰਜਾਬ ਦੇ ਲੋਕ, ਸਮੁੱਚੇ ਲੋਕ ਇਸ ਬਿਜਲੀ ਬਿੱਲ ਦਾ ਵਿਰੋਧ ਕਰਦੇ ਨੇ, ਜਿਹੜਾ ਕਿ ਇੱਕ ਹਫ਼ਤਾ ਪੂਰਾ ਚੱਲੇਗਾ। ਅਜੇ ਕਿ ਜਦੋਂ ਸਾਡੀ ਪੰਜਵੀਂ ਵਰ੍ਹੇ ਗੰਢ ਆ ਦਿੱਲੀ ਮੋਰਚੇ ਦੀ 26 ਨਵੰਬਰ ਨੂੰ, ਜਿਹੜੇ ਦੱਸ ਕੇ ਪਹਿਲਾਂ ਲੱਖੋਵਾਲ ਸਾਹਿਬ, ਉਸ ਦਿਨ ਵੀ ਸਾਡਾ ਬਿਜਲੀ ਬਿੱਲ ਦੇ ਸਬੰਧ ਦੇ ਵਿੱਚ ਇਹ ਇੱਕ ਐਸੀ ਵੱਡੀ ਸਾਡੇ ਤੇ ਮਾਰ ਹੀ ਕਿਸਾਨਾਂ ਤੇ ਹੀ ਨਹੀਂ, ਸਮੁੱਚੀ ਜਨਤਾ ਤੇ ਪੰਜਾਬ ਦੇ ਉੱਤੇ, ਜਿੱਥੇ ਮਜ਼ਦੂਰ ਵੀ ਆਉਂਦੇ ਨੇ, ਆਮ ਸ਼ਹਿਰੀ ਵੀ ਆਉਂਦਾ ਹੈ, ਉਹਦੇ ਵਿਰੁੱਧ ਅਸੀਂ 26 ਨਵੰਬਰ ਨੂੰ ਜਿਹੜਾ ਪ੍ਰੋਗਰਾਮ ਕਰਨਾ ਸਾਡੀ ਮੁੱਖ ਮੰਗ ਹੋਊਗੀ। ਪਰ ਉਹ 26 ਨਵੰਬਰ ਦੇ ਪ੍ਰੋਗਰਾਮ ਤੋਂ ਬਾਅਦ ਇੱਕ ਜਚਵਾਂ ਅਤੇ ਜੇਤੂ ਹੋ ਕੇ ਨਿਕਲਣ ਵਾਲਾ ਸੰਘਰਸ਼ ਅਸੀਂ ਉਲੀਕ ਕੇ ਸਾਡੇ ਸਾਹਮਣੇ ਪੇਸ਼ ਕਰ ਦੇਵਾਂਗੇ 26 ਨਵੰਬਰ ਵਾਲੇ ਦਿਨ।
ਚਿੱਠੀ ਚਿੱਠੀ
ਬਿਜਲੀ ਬਿੱਲ ਸੋਧ ਦੇ ਬਿੱਲ ਦੇ ਸੰਬੰਧ ਅੱਜ ਇੰਨਾ ਫੈਸਲਾ ਹੋਇਆ।
ਚਿੱਠੀ ਚਿੱਠੀ।
ਤੇ ਦੂਸਰੀ ਇਸੇ ਉੱਤੇ ਹੀ ਸਾਡੇ ਇੱਕ ਜਿਹੜਾ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ, ਕੱਲ੍ਹ ਨੂੰ ਮੀਟਿੰਗ ਹੋ ਰਹੀ ਆ ਕਿਸਾਨ ਮਜ਼ਦੂਰ ਮੋਰਚੇ ਦੀ ਇੱਥੇ ਹੀ, ਉਹਨਾਂ ਨੇ ਸਾਨੂੰ ਸੱਦਾ ਪੱਤਰ ਭੇਜਿਆ ਸੀ, ਪਰ ਉਹਨਾਂ ਨੇ ਜਿਹੜਾ ਸੱਦਾ ਪੱਤਰ ਭੇਜਿਆ ਉਹ ਤੋਂ ਪਹਿਲਾਂ ਕੱਲੀ ਕੱਲੀ ਜਥੇਬੰਦੀ ਨੂੰ ਅਪਰੋਚ ਕੀਤੀ, ਮਿਲੇ, ਚਿੱਠੀਆਂ ਕੱਢੀਆਂ। ਯਾਨੀ ਅਸੀਂ ਬਹੁਤ ਗੰਭੀਰਤਾ ਨਾਲ ਵਿਚਾਰਿਆ, ਪਰ ਸਿੱਟੇ ਇਸ ਤੇ ਪਹੁੰਚਿਆ ਕਿ ਕਿਹੜਾ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਐਸਕੇਐਮ ਦੀਆਂ ਜਥੇਬੰਦੀਆਂ ਵੱਲੋਂ ਕੱਲੇ ਕੱਲੀ ਪਹੁੰਚ ਕਰਦਾ ਜਿਹੜਾ ਰੁਝਾਨ ਆ, ਇਹ ਬਿਲਕੁਲ ਹੀ ਏਕਤਾ ਪੱਖੀ ਨਹੀਂ ਹੈ ਤੇ ਸਹੀ ਨਹੀਂ ਹੈ। ਐਸਕੇਐਮ ਪੰਜਾਬ ਇਸ ਰੁਝਾਨ ਨੂੰ ਪੂਰਨ ਤੌਰ ਤੇ ਰੱਦ ਕਰਦਾ ਹੈ। ਪਹਿਲਾਂ ਵੀ ਰੱਦ ਕੀਤਾ ਗਿਆ ਕਈ ਵਾਰ, ਇਸ ਤਰ੍ਹਾਂ ਰੁਝਾਨ ਉਹਨੇ ਦੇਖਣ ਚ ਆਇਆ ਦਿੱਲੀ ਮੋਰਚੇ ਵੇਲੇ ਵੀ, ਸ਼ੰਭੂ ਮੋਰਚੇ ਵੇਲੇ ਵੀ, ਪਰ ਇਸ ਤੇ ਸਪਸ਼ਟ ਰੂਪ ਚ ਆਇਆ ਜਦੋਂ ਉਹਨਾਂ ਨੇ ਇਕੱਲਿਆਂ ਇਕੱਲਿਆਂ ਨੂੰ ਅਪਰੋਚ ਕੀਤਾ। ਇਸ ਰੁਝਾਨ ਨੂੰ ਅਸੀਂ ਸਮੁੱਚੇ ਰੂਪ ਦੇ ਵਿੱਚ ਰੱਦ ਕਰਦੇ ਹਾਂ ਤੇ ਕੱਲ੍ਹ ਵਾਲੀ ਮੀਟਿੰਗ 'ਚ ਅਸੀਂ ਨਹੀਂ ਹਾਜ਼ਰ ਹੋਵਾਂਗੇ। ਅਸੀਂ ਆਪਦੇ ਲੈਵਲ ਤੇ ਸੰਘਰਸ਼ ਸ਼ੁਰੂ ਕਰਤਾ ਹੈ, ਪਹਿਲਾਂ ਤੋਂ ਜਾਰੀ ਆ। ਉਹ ਸੰਘਰਸ਼ ਨੂੰ ਅਸੀਂ ਇੱਕ ਜਿੱਤ ਵੱਲ ਲੈ ਕੇ ਜਾਵਾਂਗੇ ਔਰ ਜਿੱਤ ਸਾਡੇ ਜ਼ਰੂਰੀ ਲੋਕਾਂ ਦੇ, ਆਮ ਲੋਕਾਂ ਦੇ ਅੱਗੇ ਆਊਗੀ ਆਊਗੀ। ਇਸ ਲਈ ਅਸੀਂ ਉਹ ਕੱਲ੍ਹ ਵਾਲੀ ਮੀਟਿੰਗ 'ਚ ਹਾਜ਼ਰ ਨਹੀਂ ਹੋ ਰਹੇ।
ਹਾਂਜੀ, ਸਰਦਾਰ ਰੁਲਦੂ ਸਿੰਘ ਜੀ ਅੱਗੇ ਗੱਲ।
ਜਿਹੜਾ ਝੋਨਾ ਹੈ ਵੀ ਉਹ ਘੱਟ ਕਿਉਂ ਨਿਕਲਿਆ? ਜਿਹੜੀ DAP ਹੈ ਉਹ ਨਕਲੀ ਮਿਲੀ ਹੈ, ਸਾਰੀ ਪ੍ਰੈਸ ਨੂੰ ਪਤਾ ਹੈ। ਰਾਜਸਥਾਨ ਦੇ ਵਿੱਚੋਂ ਤਿੰਨ ਵੱਡੀਆਂ ਫੈਕਟਰੀਆਂ ਫੜੀਆਂ ਗਈਆਂ ਜਿਹੜੀ ਨਕਲੀ ਖਾਦ ਬਣਾਉਂਦੇ ਸੀਗੇ। ਉਸੇ ਕਰਕੇ ਝੋਨੇ ਦਾ ਝਾੜ ਜੇ ਕਹਿ ਲਈਏ ਘੱਟ ਗਿਆ, ਘੱਟੋ ਘੱਟ 20 ਮਣ ਕਿੱਲੇ ਦਾ ਮਤਲਬ ਢਲੂ ਆ ਜਿਹੜਾ ਘੱਟ ਨਿਕਲਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸੈਂਟਰ ਸਰਕਾਰ ਦੇਵੇ ਚਾਹੇ ਪੰਜਾਬ ਸਰਕਾਰ ਦੇਵੇ, ਉਹਦਾ ਇੱਕ ਤਰ੍ਹਾਂ ਦਾ ਸਾਨੂੰ ਭਰਪਾਈ ਕਰੇ, ਮੁਆਵਜ਼ਾ ਦੇਵੇ। ਅਸੀਂ ਇਹ ਮੰਗ ਕਰਦੇ ਹਾਂ, ਮੋਰਚਾ ਸਾਡਾ ਇਹਦੇ ਬਾਰੇ। ਅਗਲੀ ਗੱਲ ਰਹਿ ਗਈ ਪਰਾਲੀ ਦੀ। ਪਰਾਲੀ ਅਸੀਂ ਬਿਲਕੁਲ ਕਹਿੰਦੇ ਹਾਂ ਜਿੱਥੇ ਤੱਕ ਮਸ਼ੀਨਾਂ ਪਹੁੰਚਣਗੀਆਂ ਉਹਦਾ ਸਮਝ ਲੈ ਵੀ ਅਸੀਂ ਗੱਠਾਂ ਬਣਾਵਾਂਗੇ, ਚੁਕਾਵਾਂਗੇ। ਅਸੀਂ ਵੀ ਚਾਹੁੰਦੇ ਹਾਂ ਵੀ ਵਾਤਾਵਰਨ ਇੱਥੇ ਠੀਕ ਰਹਿਣਾ ਚਾਹੀਦਾ, ਪਰ ਜਿੱਥੇ ਮਸ਼ੀਨ ਜਾਂਦੀ ਹੀ ਨਹੀਂ, ਪਈਆਂ ਪੀੜੀਆਂ ਰਾਹ ਹੈ ਹੀ ਨਹੀਂ ਗੇ, ਅਤੇ ਜਾਂ ਛੋਟੇ ਕਿਸਾਨ ਨੂੰ ਮਸ਼ੀਨ ਛੇਤੀ ਛੇਤੀ ਮਿਲਦੀ ਹੀ ਨਹੀਂ, ਫਿਰ ਉਹ ਮਜਬੂਰੀ ਵੱਸ ਹੋ ਕੇ ਉੱਤੇ ਮਤਲਬ ਉਹਨੂੰ ਅੱਗ ਲਾਉਣੀ ਪੈਂਦੀ ਹੈ। ਪਰ ਜੇ ਕਿਸਾਨ ਅੱਗ ਲਾਊਗਾ, ਸਰਕਾਰ ਉਹ 'ਤੇ ਪਰਚੇ ਦਰਜ ਕਰੂਗੀ, ਮਤਲਬ ਅਸੀਂ ਉਹਦੇ ਵਿਰੋਧ 'ਚ ਖੜਾਂਗੇ, ਕਿਸਾਨ ਦੇ ਹੱਕ 'ਚ ਖੜਾਂਗੇ। ਚਾਹੇ ਸਾਨੂੰ ਕਿੱਡਾ ਵੀ ਵੱਡਾ ਅੰਦੋਲਨ ਲੜਨਾ ਪਵੇ, ਬਿਲਕੁਲ ਕਿਸੇ ਕਿਸਾਨ 'ਤੇ ਪਰਚਾ ਨਹੀਂ ਹੋਣ ਦੇਵਾਂਗੇ। ਜੇ ਪਰਚੇ ਕਰੂਗੀ ਫਿਰ ਜਿਹੜਾ ਅੰਦੋਲਨ ਦੇ ਰਾਹ ਅਸੀਂ ਪਵਾਂਗੇ, ਇਹਦੇ ਜੱਜ ਕੇ ਲੜਾਂਗੇ। ਜਿਹੜੀ ਗੱਲ ਥੋੜ੍ਹੀ ਜਿਹੀ ਚਿੱਠੀ ਦੀ ਆਈ ਹੈ, ਮੈਨੂੰ ਇਹਦਾ ਕਿਉਂ ਵੇਰਵਾ ਕਰਨਾ। ਏਕਤਾ ਅਸੀਂ ਸਾਰੇ ਚਾਹੁੰਦੇ ਹਾਂ ਵੀ ਏਕਤਾ ਹੋਣੀ ਚਾਹੀਦੀ ਹੈ, ਪਰ ਏਕਤਾ ਕੋਈ ਅਸੂਲਾਂ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਸਾਡੀ ਪਹਿਲਾਂ ਵੀ ਏਕਤਾ ਹੋਈ ਹੈ, ਜਦੋਂ ਅਸੀਂ ਦਿੱਲੀ ਗਏ ਹਾਂ, 12 ਜਥੇਬੰਦੀਆਂ ਇੱਕ ਤੀਆਂ, 13 ਇੱਕ ਤੀਆਂ, ਮੋਗੇ ਸਾਡੀ ਮੀਟਿੰਗ ਹੋਈ, ਬਾਗ ਦੇ ਰਾਜਾ ਸਾਹਿਬ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ, ਉਹ ਉੱਥੇ ਸਾਰੇ ਮੁੱਦੇ ਵਿਚਾਰੇ ਗਏ ਵੀ ਅੱਜ ਆਪਾਂ ਕੀ ਕਰਨਾ, ਆਪਾਂ ਇੱਕ ਮੋਟਰਸਾਈਕਲ ਮਾਰਚ ਕਰਨਾ ਜੀ, ਟਰੈਕਟਰ ਮਾਰਚ ਕਰਨਾ ਜੀ, ਮਤਲਬ ਇੱਕ ਦਿਨ ਸਾਰੇ ਰਸਤੇ ਸੜਕਾਂ ਰੋਕਣੀਆਂ ਜੀ, ਫਿਰ ਗੱਡੀ ਦੀਆਂ ਲਾਈਨਾਂ ਰੋਕਣੀਆਂ ਜੀ, ਬਾਰ-ਬਾਰ ਮੀਟਿੰਗਾਂ ਹੁੰਦੀਆਂ ਸੀਗੀਆਂ। ਉਹ ਮੀਟਿੰਗ ਦੇ ਵਿੱਚ ਜਿਹੜੀ ਚੀਜ਼ ਤੈਅ ਹੁੰਦੀ, ਫਿਰ ਫੈਸਲਾ ਹੋਇਆ ਵੀ ਦਿੱਲੀ ਨੂੰ ਜਾਣਾ ਹੈਗਾ। ਇਹ ਕੀ ਸਾਥੀ ਕਰਦੇ ਨੇ, ਪਹਿਲਾਂ ਵੀ ਡੱਲਿਆਂ ਨੇ ਪ੍ਰੋਗਰਾਮ ਦਿੱਤਾ ਜੀ ਅਸੀਂ ਦਿੱਲੀ ਨੂੰ ਜਾ ਰਹੇ ਹਾਂ, ਵਿੱਚੇ ਬਨੇਰ ਤੀਗਾ, ਦੋਨੇ ਇਕੱਠੇ ਵੀ ਨਹੀਂ ਬੈਠੇ ਆਪ, ਜੇ ਗੱਲ ਕਰ ਲਈਏ ਦੋਨੇ ਆਪ ਵੀ ਅੱਡੋ ਅੱਡੀ ਬੈਠੇ। ਫਿਰ ਕਹਿੰਦੇ ਜੀ ਉਹ ਆਉਂਦੇ ਨਹੀਂ, ਮਾਗਰ ਕਹਿੰਦੇ ਕਿਹੜੇ ਤਰੀਕੇ ਨਾਲ ਜਾਓਗੇ? ਪਹਿਲਾਂ ਮੀਟਿੰਗ ਸੱਦੋ। ਹਾਂ, ਏਕਤਾ ਹੋਣੀ ਚਾਹੀਦੀ ਹੈ, ਚਾਹੇ ਉਹ ਬਨੇਰ ਹੋਵੇ ਚਾਹੇ ਡੱਲੇਵਾਲ ਹੋਵੇ, ਪਰ ਪਹਿਲਾਂ ਮੀਟਿੰਗ ਸੱਦਾਂਗੇ, ਮੀਟਿੰਗ ਦੇ ਵਿੱਚ ਵਿਚਾਰਾਂਗੇ। ਇੱਕ ਆਪਣੀ ਆਮ ਕਹਾਵਤ ਹੈ ਵੀ ਕੰਡਿਆਂ ਉੱਤੋਂ ਦੀ ਘੜੀਸਣਾ, ਤਾਂ ਹੀ ਅਸੀਂ ਉਹ ਕੱਲ੍ਹ ਵਾਲੀ ਗੱਲ ਨੂੰ ਰੱਦ ਕੀਤਾ। ਅਸੀਂ ਤਿਆਰ ਹਾਂ, ਚਾਹੇ ਡੱਲੇਵਾਲ ਕਹੇ, ਚਾਹੇ ਮਤਲਬ ਅਸੀਂ ਕਹੀਏ, ਚਾਹੇ ਬਨੇਰ ਕਹੇ, ਪਹਿਲਾਂ ਮੀਟਿੰਗ ਸੱਦਾਂਗੇ, ਮੀਟਿੰਗ 'ਚ ਕੀ ਫੈਸਲਾ ਹੁੰਦਾ, ਕਿਹੜੀ ਲੜਾਈ ਲੜਨੀ ਹੈ, ਫਿਰ ਏਕਤਾ ਕਰਨ ਨੂੰ ਤਿਆਰ ਆ। ਪਰ ਜਿਹੜੇ ਤਰੀਕੇ ਨਾਲ ਉਹ ਏਕਤਾ ਕਰਾਉਣੀ ਚਾਹੁੰਦੇ ਨੇ, ਬਿਲਕੁਲ ਏਕਤਾ ਨਹੀਂ ਹੋਊਗੀ। ਅਸੀਂ ਆਪਦਾ ਸੰਘਰਸ਼ ਲੜਾਂਗੇ, ਉਹ ਆਪਦਾ ਲੜਨਗੇ।
ਇੱਕ ਗੱਲ ਹੋਰ ਸੀ, ਪੰਜਾਬ ਸਰਕਾਰ ਜਿਹੜੀਆਂ ਸਾਡੀਆਂ ਜ਼ਮੀਨਾਂ ਵੇਚਣੀਆਂ ਚਾਹੁੰਦੀ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ, ਪੰਜਾਬ ਐਗਰੋ ਦੀ ਜ਼ਮੀਨ ਆ, ਕੁਛ ਪੰਚਾਇਤਾਂ ਦੀਆਂ ਜ਼ਮੀਨਾਂ ਜਿਨ੍ਹਾਂ 'ਤੇ ਇਹਨਾਂ ਨੇ ਅੱਖ ਰੱਖੀ ਹੋਈ ਆ, ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹੋ ਜਿਹੀਆਂ ਜ਼ਮੀਨਾਂ ਅਸੀਂ ਨਹੀਂ ਵੇਚਣ ਦੇਵਾਂਗੇ। ਪੰਜਾਬ ਸਰਕਾਰ ਇਹੋ ਜਿਹਾ ਕੰਮ ਨਾ ਕਰੇ, ਅਸੀਂ ਇਹ ਜ਼ਮੀਨਾਂ ਹਰਗਿਜ਼ ਨਹੀਂ ਵੇਚਣ ਦੇਵਾਂਗੇ। ਹੁਣ ਮੈਂ ਰਾਜੇਵਾਲ ਸਾਹਿਬ ਜੀ।
ਮੈਂ ਕਰ
ਦੋਸਤੋ, ਮੈਂ ਤਾਂ ਟੈਕਨੀਕਲੀ ਜਿੱਥੇ ਜਿਹੜੇ ਪੁਆਇੰਟਸ ਡਿਟੇਲ 'ਚ ਦੱਸਣ ਰਹਿ ਗਏ, ਉਹਨਾਂ ਦਾ ਜ਼ਿਕਰ ਕਰਨਾ। ਪਰਾਲੀ ਵਾਸਤੇ ਸਰਕਾਰ ਨੇ 5 ਸਾਲ ਦਾ ਐਗਰੀਮੈਂਟ ਕਰਕੇ ਬੇਲਰਸ ਜਿਹੜੇ ਸੀ 80% ਸਬਸਿਡੀ 'ਤੇ ਦਿੱਤੇ ਸੀ। ਉਹਦੇ ਮੁਤਾਬਕ ਹਰ ਇਲਾਕੇ 'ਚ ਜਿਹਨੂੰ ਦਿੱਤਾ, ਉਹਨੇ ਆਪਣੇ ਇਲਾਕੇ ਦਾ ਇੱਕ ਏਰੀਆ ਮਾਰਕ ਕਰਕੇ ਦਿੱਤਾ ਸੀ, ਉੱਥੇ ਉਹਨਾਂ ਨੇ ਬੇਲਸ ਬਣਾਉਣੀਆਂ ਸੀ। ਔਰ ਉਹਨਾਂ ਨੇ ਸ਼ੁਰੂ ਕਰਤੇ ਅੱਜ ਕੱਲ੍ਹ ਪੈਸੇ ਲੈਣੇ। ਆਮ ਬੰਦੇ ਨੂੰ ਬੇਲਰ ਸੌਦੇਬਾਜ਼ੀ ਕਰਕੇ ਹੀ ਨਹੀਂ ਦਿੰਦੇ। ਅਤੇ ਇੱਕ ਦਿਨ ਨਾਭੇ ਧਰਨਾ ਦਿੱਤਾ, ਇੱਕ ਦਿਨ ਪਟਿਆਲੇ ਧਰਨਾ ਦਿੱਤਾ ਵੀ ਸਾਡੀ 20-20 ਦਿਨ ਦੀ ਜੀਰੀ ਵੱਢੀ ਹੋਈ ਹੈ, ਤੁਸੀਂ ਸਾਨੂੰ ਬੇਲਰ ਕਿਉਂ ਨਹੀਂ ਦਿੰਦੇ? ਦੋ ਦੋ ਬੇਲਰ ਇੱਕ ਇੱਕ ਪਿੰਡ 'ਚ ਅਲਾਟ ਕਰਦੇ, ਪਹੁੰਚਿਆ ਕੋਈ ਵੀ ਨਹੀਂ। ਤੋ ਇੱਕ ਤਾਂ ਸਮੱਸਿਆ ਪਰਾਲੀ ਦੀ ਸਾਡੀ ਇਹ ਹੈ, ਅਸੀਂ ਬਿਲਕੁਲ ਅੱਗ ਨਹੀਂ ਲਾਉਣਾ ਚਾਹੁੰਦੇ, ਪਰ ਜਿਹੜੇ ਬੇਲਰਸ ਨੇ, ਮੈਂ ਡਾਇਰੈਕਟਰ ਐਗਰੀਕਲਚਰ ਨਾਲ ਵੀ ਗੱਲ ਕੀਤੀ ਵੀ ਉਹਨਾਂ ਨੇ ਤੁਹਾਡੇ ਕੋਲ ਐਗਰੀਮੈਂਟ ਕੀਤੇ ਨੇ, ਉਹਨਾਂ ਨੂੰ ਕਿਉਂ ਨਹੀਂ ਪੁੱਲ ਅਪ ਕਰਦੇ? ਕੱਖ ਨਹੀਂ ਸਰਕਾਰ ਵੱਲੋਂ ਹੋ ਰਿਹਾ। ਕਿਸਾਨਾਂ ਦੇ ਉੱਤੇ ਰੈੱਡ ਐਂਟਰੀਆਂ ਕਰਨ ਵਾਸਤੇ ਪਰਚੇ ਜ਼ਰੂਰ ਹੋ ਰਹੇ ਨੇ, ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਦੂਸਰਾ, ਝੋਨੇ 'ਚ ਨਮੀ ਅੱਜ ਤੋਂ 20 ਸਾਲ ਪਹਿਲਾਂ ਤੱਕ, ਜਦੋਂ ਤੋਂ ਝੋਨਾ ਖਰੀਦ ਹੋਣ ਲੱਗਿਆ, 22% ਨਮੀ ਅਲਾਊਡ ਹੁੰਦੀ ਸੀ ਅਤੇ ਜਿਹੜਾ 17 ਔਰ 22 ਦੇ ਵਿਚਾਲੇ ਡਿਫਰੈਂਸ ਹੁੰਦਾ ਸੀ, ਇਹਦੀ ਮਿਲਰਸ ਨੂੰ ਸਰਕਾਰ ਡਰਾਈਏਜ ਦਿਆ ਕਰਦੀ ਸੀ। ਉਹਨਾਂ ਨੇ 1-1% ਹਰ ਸਾਲ ਘਟਾਉਂਦੇ ਘਟਾਉਂਦੇ 17 'ਤੇ ਲਾਇਆ, ਆਪਣੇ ਪੈਸੇ ਬਚਾ ਲਏ। ਹੁਣ ਇਹ ਸਜ਼ਾ ਕਿਸਾਨ ਨੂੰ ਦੇ ਦਿੱਤੀ। ਅੱਜ ਦੀ ਡੇਟ ਵਿੱਚ ਜਿਸ ਤਰ੍ਹਾਂ ਦਾ ਮੌਸਮ ਹੋ ਗਿਆ, ਇਹ ਡੈਮੇਜ ਡਿਸਕਲਰ ਵੀ ਹੋ ਗਿਆ, ਕਲਾਈਮੇਟ ਚੇਂਜ ਦਾ ਅਸਰ ਹੈ, ਕੁਝ ਝਾੜ ਵੀ ਘੱਟ ਗਿਆ। ਅਤੇ ਅਸੀਂ ਜੋ ਸਾਡੇ ਕੋਲ ਰਿਪੋਰਟਸ ਨੇ, ਇੱਕ ਤਾਂ ਬਿਮਾਰੀ ਵੱਡੀ ਵੱਡੀ ਪੱਧਰ 'ਤੇ ਬੌਣਾ ਰੋਗ ਪੈ ਗਿਆ, ਜਿਹਨੂੰ ਚਾਈਨੀਜ਼ ਵਾਇਰਸ ਕਹਿੰਦੇ ਨੇ, ਜਾਂ ਹਲਦੀ ਰੋਗ ਪੈ ਗਿਆ, ਉੱਥੇ 2 ਕੁਇੰਟਲ ਪਰ ਏਕੜ ਹੀ ਝਾੜ ਨਿਕਲਿਆ ਔਰ ਓਵਰਆਲ 8 ਤੋਂ 10 ਕੁਇੰਟਲ ਝਾੜ ਵੈਸੇ ਹੀ ਘੱਟ ਹੈ। ਜੇ ਮੈਂ ਇਹਦੀ ਗੱਲ ਕਰਾਂ, ਸਰਕਾਰ ਪਿਛਲੇ ਸਾਲ 182 ਲੱਖ ਟਨ ਪੈਡੀ ਹੋਈ ਸੀ, ਸਰਕਾਰ ਨੇ ਹੜ੍ਹਾਂ ਤੋਂ ਬਾਅਦ ਘਟਾ ਕੇ ਟਾਰਗੇਟ 172 ਕਰਤਾ। ਹੁਣ ਜਦੋਂ ਝਾੜ ਦਾ ਰੌਲਾ ਪਿਆ, ਉਹਨਾਂ ਨੇ 162 ਕਰਤਾ। ਪਰ ਮੇਰੀ ਇਹ ਪੱਕੀ ਅਸੈਸਮੈਂਟ ਹੈ ਵੀ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲਏ, ਅੱਜ ਤੱਕ 64 ਲੱਖ ਟਨ ਹੋਈ ਹੈ। ਝੋਨੇ ਦਾ ਸੀਜ਼ਨ ਹਫਤੇ ਦੇ ਬਾਅਦ ਆਫ ਹੋ ਜਾਣਾ। ਇਹ 120 ਤੇ ਤਾਈਂ ਵੀ ਬੜੀ ਮੁਸ਼ਕਲ ਨਾਲ ਪਹੁੰਚ ਨਹੀਂ ਸਕਦੇ। ਜੇ ਉਹਦਾ ਲੇਖਾ ਕਰੀਏ, 120 ਲੱਖ ਟਨ ਤੋਂ ਉੱਪਰਲਾ ਜਿਹੜਾ ਸੀ, 172 ਔਰ 120 ਦੇ ਦਰਮਿਆਨ ਜਿਹੜਾ ਡਿਫਰੈਂਸ ਹੈ 50 ਲੱਖ ਟਨ ਦਾ, ਕੋਈ 12,000 ਕਰੋੜ ਦਾ ਪੰਜਾਬ ਦੇ ਕਿਸਾਨਾਂ ਨੂੰ ਰਗੜਾ ਲੱਗ ਗਿਆ। 13,000 ਕਰੋੜ ਸਰਕਾਰ ਕਹਿੰਦੀ ਹੈ ਹੜ੍ਹਾਂ 'ਚ ਰਗੜਾ ਲੱਗ ਗਿਆ। ਪੰਜਾਬ ਨੂੰ ਫਾਈਨੈਂਸ਼ੀਅਲ ਸੱਟ ਵੱਜ ਗਈ 25,000 ਕਰੋੜ ਦੀ। ਸਾਡੀ ਮੰਗ ਹੈ ਸਰਕਾਰ ਇਹਨੂੰ ਕੰਪਨਸੇਟ ਕਰੇ। ਔਰ ਸਾਡੀ ਸਰਕਾਰ ਤਾਂ ਐਡੀ ਨਾਲਾਇਕ ਸਾਬਤ ਹੋਈ, ਬੌਣੇ ਰੋਗ ਦੀ ਦੁਹਾਈ ਪੈਂਦੀ ਰਹੀ, ਇਹਨਾਂ ਨੇ ਉਹਦੀ ਸਪੈਸ਼ਲ ਗਰਦੌਰੀ ਵੀ ਨਹੀਂ ਕਰਾਈ। ਜਿਹੜਾ ਹਲਦੀ ਰੋਗ ਤੇ ਬੌਣਾ ਰੋਗ ਸੀ, ਵੱਡੀ ਪੱਧਰ 'ਤੇ ਫੈਲਿਆ, ਉਹਦੀ ਕੋਈ ਰਿਪੋਰਟ ਵੀ ਨਹੀਂ ਤਿਆਰ ਕੀਤੀ। ਔਰ ਸਥਿਤੀ ਐਸੀ ਹੈ ਵੀ ਕਿਸਾਨ ਬਹੁਤ ਸਾਰੇ ਡਿਪਰੈਸ਼ਨ 'ਚ ਨੇ।
ਜਿਨ੍ਹਾਂ ਦੀ 20-20 ਕਿੱਲੇ ਚੋਂ ਇੱਕ ਟਰਾਲੀ ਭਰੀ ਹੈ, ਉਹ ਕਿੱਥੇ ਜਾਣਗੇ? ਜ਼ਮੀਨਾਂ ਠੇਕੇ ਤੇ ਲਈਆਂ। ਤਾਂ ਸਰਕਾਰ ਤੁਰੰਤ ਕੰਪਨਸੇਟ ਕਰੇ, ਨਹੀਂ ਪੰਜਾਬ ਦੀ ਸਥਿਤੀ ਇਹ ਜਿਹੜੀ ਹੈ ਵਿਗੜੇਗੀ। ਅੱਛਾ, ਇੱਕ ਫਿਰ ਇਸ ਅਸੀਂ ਫੈਸਲਾ ਇਹ ਵੀ ਕੀਤਾ ਹੈ, ਜਿਹੜਾ ਬਿਜਲੀ ਸੋਧ ਬਿੱਲ ਹੈ, ਮੈਂ ਕੱਲ੍ਹ ਨੂੰ ਸਾਰੀ ਜਥੇਬੰਦੀਆਂ ਨੂੰ ਜਿਵੇਂ ਫੈਸਲਾ ਹੋਇਆ ਉਹਦੀ ਡਰਾਫਟਿੰਗ ਕਰਕੇ ਚਿੱਠੀ ਦੀ ਦੇ ਦਿਆਂਗਾ। 1 ਲੱਖ ਚਿੱਠੀ ਚੀਫ ਮਿਨਿਸਟਰ ਨੂੰ, 1 ਲੱਖ ਚਿੱਠੀ ਪਾਵਰ ਮਿਨਿਸਟਰ ਭਾਰਤ ਸਰਕਾਰ ਨੂੰ ਅਸੀਂ ਲਿਖਾਂਗੇ ਵੀ ਅਸੀਂ ਇਹਨੂੰ ਅਪੋਜ਼ ਕਰਦੇ ਹਾਂ, ਜੇ ਤੁਸੀਂ ਜ਼ਬਰਦਸਤੀ ਕੀਤੀ। ਠੀਕ ਹੈ, ਕੰਕਰੈਂਟ ਲਿਸਟ ਵਿੱਚ ਹੈ, ਕੋਈ ਦੋ ਰਾਏ ਨਹੀਂ, ਪਰ ਜਿਹੜੇ ਢੰਗ ਨਾਲ ਹੁਣ ਤੁਸੀਂ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧ ਰਹੇ ਹੋ, ਉਹਦੇ ਜਿਹੜਾ ਉਹ ਕਹਿੰਦੇ ਨੇ ਵੀ ਅਸੀਂ ਇੱਕ ਇਲੈਕਟ੍ਰਿਸਿਟੀ, ਉਹਦਾ ਨਾਂ ਕੀ ਦਿੱਤਾ, ਇਲੈਕਟ੍ਰਿਸਿਟੀ ਕਾਉਂਸਲ ਬਣਾਉਣੀ ਹੈ।
ਨੈਸ਼ਨਲ ਲੈਵਲ ਤੇ, ਨੈਸ਼ਨਲ।
ਹਾਂਜੀ, ਨੈਸ਼ਨਲ ਲੈਵਲ ਤੇ ਉਹਦਾ ਚੇਅਰਮੈਨ ਹੋਊਗਾ ਪਾਵਰ ਮਿਨਿਸਟਰ ਭਾਰਤ ਸਰਕਾਰ, ਕਨਵੀਨਰ ਹੋਊਗਾ ਸੈਕਟਰੀ ਪਾਵਰ ਭਾਰਤ ਸਰਕਾਰ, ਤੇ ਸਟੇਟਾਂ ਦੇ ਜਿਹੜੇ ਮੰਤਰੀ ਨੇ ਉਹਦੇ ਸਿਰਫ ਮੈਂਬਰ ਹੋਣਗੇ। ਇਹਦਾ ਮਤਲਬ ਸਾਰਾ ਕੰਟਰੋਲ ਜਿੰਨਾ ਬਿਜਲੀ ਦਾ ਉਹਨਾਂ ਦੇ ਕੋਲ ਚਲਾ ਜਾਏਗਾ। ਫਿਰ ਉਹਦੇ ਵਿੱਚ ਨਵੇਂ ਐਕਟ 'ਚ ਇਹ ਵੀ ਕਹਿੰਦੇ ਨੇ ਵੀ ਅਸੀਂ ਜਿਹੜੇ ਲਾਇਸੈਂਸੀ ਨੇ, ਜਿਵੇਂ ਡਿਸਟ੍ਰੀਬਿਊਸ਼ਨ ਦੇ ਵਿੱਚ ਨੇ, ਉਹ ਅਸੀਂ ਆਪਣੀ ਲੋੜ ਮੁਤਾਬਕ ਦਿਆਂਗੇ। ਹੁਣ ਸਾਡੇ ਸਿਰਫ ਪਾਵਰਕੌਮ ਕੋਲ ਤੇ ਜਾਂ ਜਿਹੜਾ ਸਾਡੀ ਟਰਾਂਸਕੋ ਹੈ, ਉਹਨਾਂ ਦੇ ਕੋਲ ਆਪੋ ਆਪਣਾ ਕੰਮ ਕਰਨ ਵਾਸਤੇ ਲਾਇਸੈਂਸ ਨੇ, ਉਹੀ ਡਿਸਟ੍ਰੀਬਿਊਸ਼ਨ ਕਰਦੇ ਨੇ। ਜੇ ਇਹਦਾ ਮਤਲਬ ਇਹ ਆ ਸਰਕਾਰ ਦੀ ਨੀਅਤ 'ਚ ਫਰਕ ਹੈ, ਉਹ ਪ੍ਰਾਈਵੇਟ ਲਾਇਸੈਂਸੀ ਖੜ੍ਹੇ ਕਰਨਗੇ ਤੇ ਇਸੇ ਤਰ੍ਹਾਂ ਡਿਸਟ੍ਰੀਬਿਊਸ਼ਨ ਦਾ ਕੰਮ ਵੀ ਉਹਨਾਂ ਦੇ ਹਵਾਲੇ ਕਰ ਦੇਣਗੇ। ਇਹ ਬੜੇ ਟੇਢੇ ਢੰਗ ਨਾਲ, ਬੜੇ ਸ਼ਾਤਰ ਢੰਗ ਨਾਲ ਮੈਂ ਸਾਰਾ ਇਹ ਜਿਹੜਾ ਡਰਾਫਟ ਹੈ ਪੜ੍ਹਿਆ, ਬੜੇ ਸ਼ਾਤਰ ਢੰਗ ਨਾਲ ਉਹਨਾਂ ਨੇ ਬੜੀ ਪੋਲਿਸ਼ਡ ਲੈਂਗੁਏਜ ਇਸਤੇਮਾਲ ਕਰਕੇ ਇੱਦਾਂ ਕਿਤੇ ਨਹੀਂ ਲਿਖਿਆ ਹੋਇਆ ਅਸੀਂ ਪ੍ਰਾਈਵੇਟ ਕਰ ਰਹੇ ਹਾਂ, ਪਰ ਬੇਸਿਕਲੀ ਜਦੋਂ ਇੰਪਲੀਮੈਂਟ ਹੋਇਆ ਸਾਰਾ ਜਿਹੜਾ ਪਾਵਰ ਬਿਜਲੀ ਦਾ ਕੰਮ ਹੈ ਉਹ ਪ੍ਰਾਈਵੇਟ ਹੱਥਾਂ ਚਲੇ ਜਾਏਗਾ ਔਰ ਭਾਰਤ ਸਰਕਾਰ ਦੇ ਕੰਟਰੋਲ 'ਚ ਹੋ ਜਾਏਗਾ। ਤੇ ਅਸੀਂ ਚੀਫ ਮਿਨਿਸਟਰ ਪੰਜਾਬ ਤੋਂ ਮੰਗ ਕਰਦੇ ਹਾਂ ਭਈ ਸਰਕਾਰ ਜਿਵੇਂ ਪਹਿਲਾਂ ਗਲਤੀ ਕਰ ਲਈ ਡੈਮ ਸੇਫਟੀ ਐਕਟ ਮੰਨ ਕੇ, ਹੁਣ ਇਹ ਜਿਹੜਾ ਡਰਾਫਟ ਹੈ ਨਵਾਂ ਜਾਰੀ ਕੀਤਾ ਸਰਕਾਰ ਨੇ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ 2025, ਇਹਨੂੰ ਇਹਦੇ ਵਿਰੋਧ 'ਚ ਚਿੱਠੀ 'ਚ ਲਿਖੇ ਭਾਰਤ ਸਰਕਾਰ ਨੂੰ ਵੀ ਅਸੀਂ ਇਹਨੂੰ ਨਹੀਂ ਮੰਨਦੇ, ਤੇ ਜੇ ਉਹ ਇਹ ਨਹੀਂ ਕਰੂਗਾ, ਨਹੀਂ ਪੰਜਾਬ ਸਰਕਾਰ ਇਹਦਾ ਵਿਰੋਧ ਕਰੂ ਤਾਂ ਪੰਜਾਬ ਸਰਕਾਰ ਦਾ ਵੀ ਵਿਰੋਧ ਅਸੀਂ ਕਰਾਂਗੇ। ਔਰ ਇਸੇ ਤਰ੍ਹਾਂ ਅਸੀਂ 1-1 ਲੱਖ ਚਿੱਠੀ ਇਸੇ ਲਈ ਫੋਰਵਾਰਡ ਕਰਨ ਲਈ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ 1-1 ਲੱਖ ਚਿੱਠੀ ਅਸੀਂ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਕੋਲੋਂ ਅਸੀਂ ਲਿਖਵਾ ਰਹੇ ਹਾਂ। ਤੇ ਇਸੇ ਤਰ੍ਹਾਂ ਜ਼ਮੀਨਾਂ ਐਕੁਜੀਸ਼ਨ ਦਾ ਅਸੀਂ ਪਿਛਲੇ ਦਿਨੀ ਇੱਕ ਦਿਨ ਛੋਟਾ ਧਰਨਾ ਦੇ ਕੇ ਵਾਰਨਿੰਗ ਦੇ ਤੌਰ 'ਤੇ ਡਾਇਰੈਕਟਰ ਪੰਚਾਇਤ ਨੂੰ ਕਹਿ ਗਏ ਸੀ ਵੀ ਤੁਸੀਂ ਚਿੱਠੀ ਜਾਰੀ ਕੀਤੀ ਆ BDOs ਨੂੰ ਭਈ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਪੰਚਾਇਤਾਂ ਦੀ ਉਹਦੀ ਡਿਟੇਲਸ ਭੇਜੋ, ਉਹਦੇ ਜਮ੍ਹਾਂਬੰਦੀ ਦੇ ਨੰਬਰ ਭੇਜੋ, ਇਹਦਾ ਮਤਲਬ ਤੁਹਾਡੀ ਅੱਖ ਪੰਚਾਇਤ ਦੀਆਂ ਜ਼ਮੀਨਾਂ ਦੇ ਉੱਤੇ ਹੈ। ਜਿਵੇਂ ਅਸੀਂ ਪਹਿਲਾਂ ਤੁਹਾਡਾ ਵਿਰੋਧ ਕੀਤਾ ਸੀ ਜਦੋਂ ਤੁਸੀਂ ਜ਼ਮੀਨਾਂ ਖਰੀਦਣ ਲੱਗੇ ਸੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਅਸੀਂ ਸਖਤ ਵਿਰੋਧ ਕਰਾਂਗੇ। ਸਾਡੀਆਂ ਜ਼ਮੀਨਾਂ ਨੇ ਉਹ ਪੰਚਾਇਤ ਦੀਆਂ, ਪੰਚਾਇਤਾਂ ਉਹਦੇ ਜੋ ਕਮਾਈ ਹੁੰਦੀ ਉਹਦੇ ਨਾਲ ਡਿਵੈਲਪਮੈਂਟ ਪਿੰਡ ਦੀ ਕਰਦੀਆਂ, ਇਹ ਅਸੀਂ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ। ਦੂਸਰਾ, PAU ਦਾ 1500 ਏਕੜ ਦਾ ਰਿਸਰਚ ਫਾਰਮ ਲੈ ਰਹੇ ਨੇ ਇਹ। ਫਿਰ ਜੇ ਯੂਨੀਵਰਸਿਟੀ ਦਾ ਰਿਸਰਚ ਫਾਰਮ ਲੈ ਲਿਆ ਤਾਂ ਰਿਸਰਚ ਬੰਦ ਹੋ ਜਾਏਗੀ। ਖੇਤੀ ਸਾਡੀ ਜੀਵਨ ਰੇਖਾ ਹੈ ਅਤੇ ਇਸੇ ਤਰ੍ਹਾਂ ਇਹਨੂੰ ਅੱਗੇ ਤੋਰਨ ਵਾਲੀ PAU ਹੈ। ਅਸੀਂ ਇਹ ਕਿਸੇ ਕੀਮਤ 'ਤੇ ਅਲਾਉ ਨਹੀਂ ਕਰਾਂਗੇ। ਜਿੰਨੀਆਂ ਸਰਕਾਰੀ ਪ੍ਰਾਪਰਟੀਜ਼ ਨੇ, ਸਰਕਾਰ ਉਹਨਾਂ ਨੂੰ ਵੇਚਣ 'ਤੇ ਆਈ ਹੋਈ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਸਰਕਾਰ ਆਪਣੇ ਹੋਰ ਕੋਈ ਰਿਸੋਰਸਿਸ ਲਵੇ। ਆਹ ਹੁਣ ਪਿਛਲੇ ਦਿਨੀ ਇਹਨਾਂ ਨੇ ਜਿਹੜੇ ਕਲੈਕਟਰ ਰੇਟ ਸੀ ਹਰ ਜਗ੍ਹਾ ਘੱਟੋ ਘੱਟ ਦੁੱਗਣੇ, ਕਈ ਜਗ੍ਹਾ ਤਾਂ 100-100% ਵੀ ਵਧਾ ਲਏ। ਇਹਦੇ ਨਾਲ ਲੋਕਾਂ ਨੂੰ ਅੱਡ ਮਾਰਨਾ ਲਿਆ। ਫਿਰ ਤੁਸੀਂ ਹੋਗੇ ਸਰਕਾਰ ਚਲਾਉਣ ਵਿੱਚ ਅਤੇ ਸਜ਼ਾ ਤੁਸੀਂ ਲੋਕਾਂ ਨੂੰ ਦੇ ਰਹੇ ਹੋ। ਇਹਦਾ ਅਸੀਂ ਵਿਰੋਧ ਕਰਦੇ ਹਾਂ। ਅਤੇ ਪੰਜਾਬ 'ਚ DAP ਦੀ ਕਮੀ ਹੈ ਅਤੇ ਸਾਡੀ ਸਰਕਾਰ, ਪੰਜਾਬ ਸਰਕਾਰ ਖਾਸ ਤੌਰ 'ਤੇ ਮੇਰੀ ਉੱਪਰਲੇ ਲੈਵਲ 'ਤੇ ਇਹਨਾਂ ਨਾਲ ਕਈ ਵਾਰੀ ਗੱਲ ਹੋਈ ਹੈ ਵੀ ਤੁਸੀਂ ਜਿਹੜੇ ਆਪਣੀ ਡਿਮਾਂਡ ਭੇਜਦੇ ਹੋ ਭਾਰਤ ਸਰਕਾਰ ਨੂੰ, ਤੁਹਾਡਾ ਤਰੀਕਾ ਗਲਤ ਆ, ਉਹਨੂੰ ਬਦਲੋ। ਅਸੀਂ ਕਿਸੇ ਵੇਲੇ ਦੋ ਫਸਲਾਂ ਲੈਂਦੇ ਹੁੰਦੇ ਸੀ, ਹਾਲੇ ਵੀ ਸਿਸਟਮ ਉਹੀ ਚੱਲਦਾ, ਦੋ ਫਸਲਾਂ ਦੀ ਡਿਮਾਂਡ ਪੇਸ਼ ਕਰਦੇ ਨੇ। ਹੁਣ ਤਾਂ ਸਾਰੇ ਪੰਜਾਬ ਵਿੱਚ ਆਲੂ ਹੋਣ ਲੱਗ ਗਿਆ, ਜਿਹਦੇ 'ਚ DAP ਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਸਭ ਤੋਂ ਵੱਧ ਹੈ। ਮੱਕੀ ਹੋਣ ਲੱਗ ਗਈ, ਤਿੰਨ ਤਿੰਨ ਚਾਰ ਚਾਰ ਫਸਲਾਂ ਐਸੀਆਂ ਨੇ ਜਿਹਦੀ ਉਹ ਡਿਮਾਂਡ ਹੀ ਨਹੀਂ ਭੇਜਦੇ, ਉਹਦੇ ਨਾਲ ਸ਼ਾਰਟੇਜ ਹੈ, ਸ਼ਾਰਟੇਜ ਹੈ, ਬਲੈਕ ਹੁੰਦੀ ਹੈ, ਕਿਸਾਨਾਂ ਦਾ ਗਲ ਵੱਢ ਹੁੰਦਾ। ਅਤੇ ਫਸਲ ਦੀ ਬਿਜਾਈ ਸ਼ੁਰੂ ਹੋ ਗਈ, DAP market 'ਚ ਹੈ ਨਹੀਂ। ਜੇ ਕਿਤੇ ਆਉਂਦਾ ਤਾਂ ਨਾਲ ਉਹਦੇ ਕੁਝ ਲਿੰਕੇਜ ਹੈ, ਕੁਝ ਨਾ ਕੁਝ ਜ਼ਬਰਦਸਤੀ ਗਲ ਮੱਢਦੇ ਨੇ ਦੁਕਾਨਦਾਰ ਵੀ ਅਤੇ ਸੁਸਾਇਟੀਆਂ ਦੇ ਵਿੱਚ ਵੀ, ਅਤੇ ਇਹ ਬੰਦ ਕੀਤਾ ਜਾਏ। ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਏ, ਨਹੀਂ ਇਹਦਾ ਵੀ ਸਖਤ ਵਿਰੋਧ ਹੋਏਗਾ। ਬਹੁਤ ਬਹੁਤ ਧੰਨਵਾਦ।
ਜਿਹੜਾ 26 ਤਰੀਕ ਦਾ ਤੁਸੀਂ ਪਲਾਨ ਦੱਸਿਆ ਵੀ 26 ਨੂੰ ਧਰਨਾ ਦੇਣਾ, ਉਹਦੇ ਵਿੱਚ ਸਾਰੇ ਮੁੱਦੇ ਤੁਸੀਂ ਅੱਗੇ ਰੱਖ ਕੇ ਚੱਲੋਗੇ ਪੁਆਇੰਟ ਬਾਏ ਪੁਆਇੰਟ? ਜਿਵੇਂ ਇੱਕ ਜ਼ਮੀਨ ਵੇਚਣ ਦਾ ਮੁੱਦਾ ਹੈ, ਦੂਸਰਾ ਪੰਚਾਇਤਾਂ ਕੋਲ ਵੇਰਵਾ ਮੰਗਣ ਦਾ ਮੁੱਦਾ, ਇਹ ਸਾਰੇ ਮੁੱਦੇ ਅੱਗੇ ਰੱਖ ਕੇ ਚੱਲੋਗੇ ਬਿਜਲੀ ਸੰਸ਼ੋਧਨ ਬਿੱਲ ਦੇ ਨਾਲ?
ਇਹ ਅਸੀਂ ਥੋੜ੍ਹੇ ਦਿਨ, ਜਿਹੜਾ 4 ਤਾਰੀਖ ਨੂੰ ਡੀਸੀਆਂ ਦੇ ਦਿਨ ਹੈ, ਉਹਦੇ ਵਿੱਚ ਅਸੀਂ ਇੱਕ ਨੋਟਿਸ ਹੈ ਉਹ ਸਰਕਾਰ ਨੂੰ ਉਹਦੇ 'ਚ ਸਾਰੇ ਲਿਖ ਦਿਆਂਗੇ।
ਕੇਸਾਂ ਦਾ ਬੋਲ ਇੱਕ ਗੱਲ ਰਹੀ ਹੁਣ ਬੋਲਦੇ ਲੱਕੜ
ਇੱਕ ਜਿਹੜੇ ਕੇਸ ਸਾਡੇ ਤੇ ਹੋਏ ਹੋਏ ਆ, ਪਰਾਲੀ ਦੇ ਹੋਏ ਹੋਏ ਆ, ਉਹ ਅਸੀਂ ਸਰਕਾਰ ਨੂੰ ਕਹਿੰਦੇ ਆ ਫੌਰੀ ਤੌਰ ਤੇ ਵਾਪਸ ਲਓ।
ਰੇਟ।
ਇੱਕ ਰੇਲਵੇ ਦੇ ਕੇਸ ਸਾਡੇ ਤੇ ਨੇ ਬਹੁਤ ਸਾਰੇ ਕਿਸਾਨਾਂ ਤੇ, ਉਹ ਵੀ ਅਸੀਂ ਕਹਿੰਦੇ ਫੌਰੀ ਤੌਰ ਤੇ ਕੇਸ ਜਿਹੜੇ ਆ ਵਾਪਸ ਲਏ ਜਾਣ।
ਚਲੋ ਹੁਣ ਕਰੋ ਸਮਾਪਤ।
ਇੱਕ।